ਅੱਜ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਵਾਨੀਗੜ੍ਹ ਬਿਜਲੀ ਬੋਰਡ ਸਬ ਡਿਵੀਜ਼ਨ ਦਫ਼ਤਰ ਅੱਗੇ 12 ਤੋਂ 3 ਵਜੇ ਤੱਕ ਇੱਕ ਵਿਸ਼ਾਲ ਰੋਸ ਧਰਨਾ ਲਗਾਇਆ ਗਿਆ। ਇਸ ਧਰਨੇ ਵਿੱਚ ਐਸਕੇਐਮ ਦੀ ਬਲਾਕ ਭਵਾਨੀਗੜ੍ਹ ਕਮੇਟੀ ਵੱਲੋਂ ਬਿਜਲੀ ਬੋਰਡ ਸੋਧ ਬਿੱਲ 2025 ਨੂੰ ਕਾਲਾ ਕਾਨੂੰਨ ਕਰਾਰ ਦਿੰਦਿਆਂ ਇਸ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਤੁਰੰਤ ਰੱਦ ਕਰਨ ਦੀ ਮੰਗ ਵੀ ਉਠਾਈ ਗਈ। ਧਰਨੇ ਵਿੱਚ ਕਿਸਾਨਾਂ ਦੀ ਹਾਜ਼ਰੀ ਦੇ ਨਾਲ ਕਈ ਸਿਆਸੀ ਕਿਸਾਨ ਆਗੂਆਂ ਨੇ ਸ਼ਿਰਕਤ ਕੀਤੀ। ਆਗੂਆਂ ਨੇ ਸੰਬੋਧਨ ਕਰਦਿਆਂ ਕੇਂਦਰ ਸਰਕਾਰ ਉੱਤੇ ਨਿੱਜੀਕਰਨ ਤੇ ਠੇਕੇਦਾਰੀ ਪ੍ਰਣਾਲੀ ਨੂੰ ਵਧਾਵਾ ਦੇਣ ਤੇ ਗੰਭੀਰ ਦੋਸ਼ ਲਗਾਏ ਗਏ। ਉਹਨਾਂ ਕਿਹਾ ਕਿ ਬਿਜਲੀ ਸੋਧ ਬਿੱਲ 2025 ਲੋਕ ਵਿਰੋਧੀ ਹੈ। ਇਸ ਦੇ ਨਾਲ ਛੋਟੇ ਕਿਸਾਨ, ਮੱਧ ਵਰਗ, ਮਜ਼ਦੂਰ ਬਿਜਲੀ ਦੇ ਮਹਿੰਗੇ ਰੇਟਾਂ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਧਰਨੇ ਵਿੱਚ ਬਿਜਲੀ ਬੋਰਡ ਦੇ ਕਰਮਚਾਰੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਵਿੱਚ ਰਜਿੰਦਰ ਸਿੰਘ ਰਾਜੀ, ਸੁਖਵਿੰਦਰ ਸਿੰਘ ਨੇ ਬਿਜਲੀ ਬੋਰਡ ਦੀਆਂ ਨੀਤੀਆਂ ਤੇ ਨਿੱਜੀ ਖਤਰੇ ਦੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਸਾਨਾਂ ਦੇ ਸੰਘਰਸ਼ ਦਾ ਪੂਰਾ ਸਹਿਯੋਗ ਦਾ ਐਲਾਨ ਕੀਤਾ। ਧਰਨੇ ਦੌਰਾਨ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਇਸ ਕਾਨੂੰਨ ਨੂੰ ਵਾਪਸ ਨਾ ਕੀਤਾ ਤਾਂ ਹੋਰ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਰਿਪੋਰਟਰ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੇਰਾ ਨਾਮ ਸੁਖਵੀਰ ਸਿੰਘ ਜੀ।
ਅੱਜ ਬਿਜਲੀ ਬੋਰਡ ਅੱਗੇ ਧਰਨਾ ਲਗਾਇਆ ਗਿਆ, ਕਿਸ ਸੰਬੰਧ 'ਚ ਧਰਨਾ ਲਗਾਇਆ ਗਿਆ?
ਇਹ ਧਰਨਾ ਜਿਹੜਾ ਹੈਗਾ ਸਰਕਾਰ ਦੇ ਵਿਰੋਧ 'ਚ ਲਗਾਇਆ ਗਿਆ ਜੀ। ਜਿਹੜੀ ਪੰਜਾਬ ਦੇ ਸੈਂਟਰ ਸਰਕਾਰ ਹੈ, ਇਹ ਰਲ ਕੇ ਜਿਹੜੇ ਨਵੇਂ ਕਾਨੂੰਨ ਲਿਆ ਰਹੀ ਹੈ, ਬਿਜਲੀ ਬਿੱਲ 2025, ਇਹਦੇ 'ਚ ਇਹ ਲਿਆ ਰਹੀ ਹੈ ਵੀ ਜਿਹੜਾ ਨਿੱਜੀਕਰਨ ਕਰਨ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਇਹ ਧਰਨਾ ਲਗਾਇਆ ਗਿਆ ਅੱਜ। ਇਹ ਸਰਕਾਰ ਨੂੰ ਅਸੀਂ ਵਿਰੋਧ ਕਰਦੇ ਹੋਏ ਦੱਸ ਰਹੇ ਹਾਂ ਕਿ ਜਿਹੜਾ ਧਰਨਾ ਲਗਾਉਣ ਦਾ ਸਾਡਾ ਮਕਸਦ ਆ ਵੀ ਇਹ ਬਿੱਲ ਜਿਹੜਾ ਹੈਗਾ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ ਕਿਸੇ ਵੀ ਹਾਲਤ ਤੇ।
ਧਰਨਾ ਕਿੰਨਾ ਚਿਰ ਜਾਰੀ ਰਹੇਗਾ?
ਧਰਨਾ ਇਹ ਜੀ 12 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਜਿਹੜਾ ਹੈਗਾ ਵੀ ਧਰਨਾ ਸੀਗਾ। ਕੱਲ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਸੰਯੁਕਤ ਮੋਰਚੇ ਦੀ ਜਿਹੜੀ ਵੀ ਕਾਲ ਹੋਊਗੀ ਅੱਗੇ, ਅਸੀਂ ਉਹਦੇ ਅਨੁਸਾਰ ਅਗਲੀ ਕਾਰਵਾਈ ਕਰਾਂਗੇ।
ਹਾਂਜੀ ਸਰ, ਆਪਣਾ ਨਾਮ?
ਕੁਲਵਿੰਦਰ ਸਿੰਘ ਮਾਝਾ, ਬਲਾਕ ਪ੍ਰਧਾਨ ਬੀਕੇਯੂ ਰਾਜੇਵਾਲ।
ਅੱਜ ਭਵਾਨੀਗੜ੍ਹ ਬਿਜਲੀ ਬੋਰਡ ਅੱਗੇ ਧਰਨਾ ਲਗਾਇਆ ਗਿਆ, ਕਿਸ ਸੰਬੰਧ 'ਚ ਧਰਨਾ ਲਗਾਇਆ ਗਿਆ?
ਇਹ ਬਿਜਲੀ ਬੋਰਡ ਮੂਹਰੇ ਭਰਾ ਜੀ ਧਰਨਾ ਇਸ ਕਰਕੇ ਲਾਇਆ, ਸੈਂਟਰ ਸਰਕਾਰ ਨੇ ਬਿਜਲੀ ਸੋਧ ਬਿੱਲ 25 ਨਵਾਂ ਲਿਆਂਦਾ, ਜਿਹੜਾ ਸਾਰਾ ਬਿਜਲੀ ਬੋਰਡ ਆ ਉਹ ਪ੍ਰਾਈਵੇਟ ਕਰਨ ਜਾ ਰਹੀ ਹੈ ਸਰਕਾਰ। ਜੇਕਰ ਪ੍ਰਾਈਵੇਟ ਹੋ ਗਿਆ ਤਾਂ ਕਿਸਾਨ ਮਜ਼ਦੂਰ ਨੇ ਜਿਹੜੇ ਮਾਰੇ ਜਾਣਗੇ, ਕਿਉਂਕਿ ਪਹਿਲਾਂ ਸਰਕਾਰਾਂ ਲਾਲਚ ਦੇ ਕੇ ਲੋਕਾਂ ਨੂੰ ਫਸਾ ਲੈਂਦੀਆਂ ਨੇ, ਉਦੋਂ ਬਾਅਦ ਲੋਕ ਨੇ ਜਿਹੜੇ ਫਸ ਜਾਂਦੇ ਨੇ। ਕਿਸਾਨੀ ਆ ਜਿਹੜੀ ਉਹ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਆ। ਲੋਕਾਂ ਤੋਂ ਟਿਊਬਵੈੱਲਾਂ ਦੇ ਬਿੱਲ ਨੇ ਜਿਹੜੇ ਭਰੇ ਨਹੀਂ ਜਾਣੇ, ਕਿਉਂਕਿ ਘਰਾਂ ਦੇ ਬਿੱਲ ਵੀ ਨੇ। ਇਹ ਦੋ ਤਰ੍ਹਾਂ ਦੀ ਬਿਜਲੀ ਹੈ। ਪਹਿਲਾਂ ਇੱਕ ਤਾਂ ਜਿਹੜੇ ਖਪਤਕਾਰ ਨੇ ਪੱਖਾ, ਇੱਕ ਲਾਈਟ ਜਿਹੜੀ ਆਮ ਲੋਕ ਘਰਾਂ 'ਚ ਵਰਤਦੇ ਨੇ, ਇੱਕ ਇੰਡਸਟਰੀ ਵਾਲੀ ਜਿਹੜੀ ਬਿਜਲੀ ਹੈ ਜਿਹਤੋਂ ਲੋਕ ਵਪਾਰ ਕਰਦੇ ਨੇ, ਇਹਨਾਂ ਦੇ ਰੇਟ ਦਾ ਫਰਕ ਆ। ਜੇ ਸਾਰਾ ਕੁਝ ਪ੍ਰਾਈਵੇਟ ਹੋ ਗਿਆ ਤਾਂ ਇੱਕ ਰੇਟ ਹੋ ਜਾਣਾ, ਜਿਹੜੀ ਘਰੇਲੂ ਖਪਤ ਹੈ ਇਹ ਮਹਿੰਗੀ ਹੋ ਜਾਣੀ ਹੈ, ਲੋਕਾਂ ਤੇ ਬਹੁਤ ਵੱਡਾ ਬੋਝ ਪਊਗਾ। ਆਮ ਲੋਕਾਂ ਦਾ ਪਹਿਲੇ ਹੀ ਮਹਿੰਗਾਈ ਨੇ ਕਚੂੰਬਰ ਕੱਢ ਰੱਖਿਆ। ਸੈਂਟਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪਹਿਲੇ ਕਿਸਾਨ ਮਜ਼ਦੂਰ ਆ ਜਿਹੜਾ ਉਹ ਫਾਹੇ ਲੈ ਰਹੇ ਨੇ।
ਜੇ ਬਿਜਲੀ ਪ੍ਰਾਈਵੇਟ ਹੋ ਗਈ, ਕਿਉਂਕਿ ਹਰ ਉਪਕਾਰ ਆ ਜਿਹੜਾ ਘਰਾਂ 'ਚ ਵਰਤਣ ਵਾਲਾ, ਉਹ ਬਿਜਲੀ ਤੇ ਚੱਲਦਾ। ਇਸ ਕਰਕੇ ਅਸੀਂ ਸੰਯੁਕਤ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ, ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸਾਡੇ ਨਾਲ ਨੇ। ਅਸੀਂ ਇਸ ਦਾ ਬਿੱਲ ਦਾ ਵਿਰੋਧ ਕਰ ਰਹੇ ਹਾਂ।
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਬਲਾਕ ਭਵਾਨੀਗੜ੍ਹ ਦਾ ਖਜ਼ਾਨਚੀ।
ਅੱਜ ਧਰਨਾ ਲਗਾਇਆ ਗਿਆ ਬਿਜਲੀ ਬੋਰਡ ਅੱਗੇ, ਕਿਸ ਸੰਬੰਧ ਵਿੱਚ ਇਹ ਧਰਨਾ ਲਗਾਇਆ ਜਾ ਰਿਹਾ?
ਜਿਹੜਾ ਅੱਜ ਬਲਾਕ ਭਵਾਨੀਗੜ੍ਹ ਦੇ ਸ਼ਹਿਰ ਦੇ ਵਿੱਚ ਜਿਹੜਾ ਸਬ ਡਿਵੀਜ਼ਨ ਹੈ, ਯਾਨੀ ਕਿ ਬਿਜਲੀ ਬੋਰਡ ਦਾ ਦਫ਼ਤਰ ਹੈ ਐਸਡੀਓ ਸਾਹਿਬ ਦਾ, ਉਹਨਾਂ ਦੇ ਅੱਗੇ ਧਰਨਾ ਲੱਗਿਆ ਗਿਆ, ਕਿਉਂਕਿ ਇੱਥੇ ਦੀ ਮੋਦੀ ਹਕੂਮਤ ਬਿਜਲੀ ਬਿੱਲ 2025 ਲੈ ਕੇ ਆਈ ਹੈ, ਜਿਹੜੇ ਬਿੱਲ ਦੇ ਵਿੱਚ ਇਹ ਕਹਿੰਦੀ ਆ ਵੀ ਅਸੀਂ ਘਰਾਂ ਦੇ ਬਿੱਲ ਦੇ ਵਿੱਚ ਕੀ ਲਿਖਿਆ ਵੀ ਅਸੀਂ ਜਿਹੜੀ ਤੁਹਾਨੂੰ 600 ਸਬਸਿਡੀ ਮਿਲਦੀ ਹੈ, ਓਨੇ ਪੈਸੇ ਜਾਂ ਤੁਹਾਡੇ ਖੇਤਾਂ ਦੀ ਮੋਟਰ ਦੇ ਬਿੱਲ ਫ੍ਰੀ ਨੇ, ਉਹ ਤੁਹਾਨੂੰ ਸਬਸਿਡੀ ਦੇ ਰੂਪ ਚ ਦਿਆ ਕਰਾਂਗੇ। ਇਹ ਸਾਨੂੰ ਝਾਂਸਾ ਦੇ ਕੇ ਉਹ ਬਿੱਲ ਲੈ ਕੇ ਆਏ ਨੇ। ਉਹੀ ਗੱਲ ਜਿਹੜਾ ਗੈਸ ਸਿਲੰਡਰ ਤੇ ਸਾਡੇ ਖਾਤਿਆਂ ਦੇ ਵਿੱਚ ਸਬਸਿਡੀ ਆਉਂਦੀ ਸੀ ਤੇ ਉਹਨੂੰ ਹੌਲੀ ਹੌਲੀ ਛਾਂਗਦੇ ਛਾਂਗਦੇ ਅੱਜ ਚਵਾਨੀ ਨਹੀਂ ਸਾਡੇ ਖਾਤੇ 'ਚ ਆਉਂਦੀ। ਇਸੇ ਤਰ੍ਹਾਂ ਇਹ ਬਿਜਲੀ ਬਿੱਲ ਦੇ ਵਿੱਚ ਕਰਨਗੇ, ਇਹਨੂੰ ਐਕਟ ਬਣਾਉਣ ਜਾ ਰਹੇ ਨੇ। ਅੱਜ ਪੰਜਾਬ ਦੇ 200 ਤੋਂ ਵੱਧ ਸਬ ਡਿਵੀਜ਼ਨਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਇਕੱਠ ਕਰਕੇ ਇਹ ਬਿੱਲਾਂ ਦੀਆਂ ਕਾਪੀਆਂ ਜਿਹੜੀਆਂ ਫੂਕੀਆਂ ਜਾਣਗੀਆਂ ਤੇ ਮੋਦੀ ਹਕੂਮਤ ਨੂੰ ਦੱਸਿਆ ਜਾਊਗਾ ਵੀ ਪੰਜਾਬ ਦੇ ਲੋਕ, ਭਾਰਤ ਦੇ ਲੋਕ ਤੁਹਾਡੇ ਇਹੋ ਜਿਹੇ ਕਾਲੇ ਕਾਨੂੰਨ ਬਰਦਾਸ਼ਤ ਨਹੀਂ ਕਰਨਗੇ।
ਕਿਹੜੇ ਕਿਹੜੇ ਜਥੇਬੰਦੀਆਂ ਪਹੁੰਚੀਆਂ ਨੇ ਅੱਜ?
ਅੱਜ ਉਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬੁਰਜਗਿੱਲ ਤੇ ਧਨੇਰ ਗਰੁੱਪ, ਉਸ ਤੋਂ ਬਾਅਦ ਚ ਰਾਜੇਵਾਲ ਜਥੇਬੰਦੀ, ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇਗੀਆਂ, ਮੁਲਾਜ਼ਮ ਜਥੇਬੰਦੀਆਂ ਪਹੁੰਚੀਆਂ ਨੇਗੀਆਂ। ਵੱਡਾ ਇਕੱਠ ਹੈ। ਇਸ ਕਰਕੇ ਅਸੀਂ ਮੋਦੀ ਹਕੂਮਤ ਨੂੰ ਕਹਿੰਦੇ ਹਾਂ, ਅੱਜ ਅਸੀਂ ਸਿਰਫ ਜਿਹੜੇ ਇਹ ਇਕੱਠ ਕੀਤੇ ਨੇ, ਇਹ ਮੋਦੀ ਹਕੂਮਤ ਨੂੰ ਚੇਤਾਵਨੀ ਕਰਕੇ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸ਼ਹਿਰਾਂ ਦੇ ਵਿੱਚ ਝੰਡਾ ਮਾਰਚ ਕੱਢਾਂਗੇ, ਮਸਾਲ ਮਾਰਚ ਕੱਢਾਂਗੇ, ਪਿੰਡਾਂ ਦੇ ਵਿੱਚ ਕੱਢਾਂਗੇ, ਜਾਗੋਆਂ ਕੱਢਾਂਗੇ, ਮਾਈਆਂ ਦੀਆਂ ਜਾਗੋਆਂ ਪਿੰਡਾਂ ਦੇ ਵਿੱਚ। ਦੱਸਾਂਗੇ ਲੋਕਾਂ ਨੂੰ ਵੀ ਜੇ ਇਹ ਕਾਨੂੰਨ ਲਾਗੂ ਹੋ ਗਏ ਤਾਂ ਤੁਹਾਡਾ ਰੋਟੀ ਦਾ ਟੋਕੜਾ ਪੱਕਣਾ ਔਖਾ ਹੋ ਜਾਊਗਾ। ਭੈਣੋ, ਤੁਹਾਨੂੰ ਆਟਾ ਗੁੰਨਣਾ ਔਖਾ ਹੋ ਜਾਊਗਾ, ਕਿਉਂਕਿ ਆਟਾ ਪਾਣੀ ਨਾਲ ਗੁੰਨਿਆ ਜਾਂਦਾ ਹੈ। ਪਾਣੀ ਕਿੱਥੋਂ? ਪਾਣੀ ਬਿਜਲੀ ਤੋਂ ਆਉਂਦਾ ਹੈ। ਇਸ ਕਰਕੇ ਵੱਡੀ ਦਿੱਕਤ ਖੜ੍ਹੀ ਹੋਊਗੀ। ਅਸੀਂ ਲੋਕਾਂ ਨੂੰ ਲਾਮਬੰਦ ਕਰਕੇ, ਕਿਉਂਕਿ ਜਿਹੜੇ ਕਾਲੇ ਕਾਨੂੰਨ ਅਸੀਂ ਰੱਦ ਕਰਾਏ ਨੇ ਪਿਛਲੇ 5 ਸਾਲ ਪਹਿਲਾਂ, ਉਹਨਾਂ ਦੀ ਮਾਂ ਕਾਨੂੰਨ ਆ ਇਹ। ਇਸ ਕਰਕੇ ਜੇ ਸਾਡੇ ਹੱਥੋਂ ਬਿਜਲੀ ਜਾਂਦੀ ਹੈ ਤਾਂ ਭਰਾਵੋ ਕੁਛ ਨਹੀਂ ਰਹਿਣਾ ਹੈਗਾ। ਇਸ ਕਰਕੇ ਆਵਾਮ ਨੂੰ ਕਹਿੰਦੇ ਆ ਵੀ ਇਕੱਠੇ ਹੋ, ਸਿਰ ਜੋੜੋ, ਤਾਂ ਕਿ ਕਾਨੂੰਨ ਆਪਾਂ ਮੋਦੀ ਨੂੰ ਵਾਪਸ ਮੋੜ ਸਕੀਏ।
ਕਿੰਨਾ ਚਿਰ ਚੱਲੇਗਾ ਇਹ ਧਰਨਾ?
ਇਹ ਧਰਨਾ ਸਾਡਾ 3 ਵਜੇ ਸਹੀ ਅਸੀਂ ਬਿੱਲਾਂ ਦੀਆਂ ਕਾਪੀਆਂ ਫੂਕਾਂਗੇ ਦਫ਼ਤਰ ਦੇ ਅੱਗੇ, ਉਸ ਤੋਂ ਬਾਅਦ ਸਾਡੀ ਸਮਾਪਤੀ ਹੋਊ।